ਹਾਂਜੀ, ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਤੁਹਾਨੂੰ ਦੱਸਿਆ ਹੀ ਸੀਗਾ ਨਾ ਪਹਿਲਾਂ ਵਾਲੇ ਵਲੌਗ ਦੇ ਵਿੱਚ ਵੀ ਆਪਾਂ ਸੂਟ ਪੇਂਟ ਕਰਦੇ ਹਾਂ। ਇਹ ਆਪਾਂ ਬਲੈਕ ਕਲਰ ਮੀਡੀਅਮ ਪਾ ਕੇ ਮਿਕਸ ਕਰ ਲਿਆ। ਇਹ ਆਪਣੇ ਕੋਲ ਪੈਚ ਹੈ। ਇੱਧਰ ਆਪਾਂ ਸਾਰਾ ਘੇਰੇ ਦਾ ਸੈਟਅਪ ਕਰ ਲਿਆ। ਇੱਧਰ ਕਰ ਦਿੱਤਾ ਕੈਮਰਾ। ਐ ਮਿਣ ਕੇ ਸਾਰਾ ਘੇਰੇ ਦਾ ਸੈਟਅਪ ਕਰ ਲਿਆ। ਇਹ ਇੱਕ ਪੰਜ ਕੁ ਸਾਲ ਦੇ, ਦਸ ਕੁ ਸਾਲ ਦੇ ਬੱਚੇ ਦਾ ਕਮੀਜ਼ ਦਾ ਪੀਸ ਹੈਗਾ। ਤੇ ਫੈਬਰਿਕ ਜੋ ਆਪਣੇ ਕੋਲੇ ਕੱਪੜੇ ਦਾ, ਉਹ ਮਸਲੀਨ ਦਾ ਹੈਗਾ। ਤੇ ਫਰੇਮ ਆਪਾਂ ਸਾਰਾ ਘੇਰਾ ਮਿਣ ਕੇ ਇਸ ਤਰ੍ਹਾਂ ਪੂਰੀ ਸਹੀ ਸੈਟਅਪ ਸਾਰਾ ਲਾ ਕੇ ਨਿਸ਼ਾਨੀਆਂ ਤੇ ਫਰੇਮ ਆਪਾਂ ਕੱਸ ਲਿਆ। ਕਲਰ ਆਪਾਂ ਇੱਧਰ ਤਿਆਰ ਕਰ ਲਿਆ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਗਾਂਹ ਕਿਵੇਂ ਇਹਨੂੰ ਬਣਾਉਣਾ ਹੈ। ਆਪਾਂ ਕਲਰ ਦੇਖ ਲਓ ਵੀ ਬਣ ਗਿਆ ਆਪਣਾ। ਤੇ ਇਹ ਆਪਾਂ ਜੀ ਕਰ ਲਈ ਇਸ ਤਰ੍ਹਾਂ ਪੇਂਟ। ਇਹ ਘੇਰੇ ਤੇ ਅਸੀਂ ਇਸ ਤਰ੍ਹਾਂ ਐਵੇਂ। ਇਹ ਆਪਣਾ ਘੇਰਾ ਗਿੱਲਾ ਸੀਗਾ ਤੇ ਉਦੋਂ ਸੁਕਾਉਣ ਵਾਸਤੇ ਰੱਖਤਾ। ਜੇ ਆਪਾਂ ਇਹਨੂੰ ਹੋਰ ਕਰਾਂਗੇ, ਹੋਰ ਸੋਹਣਾ ਬਣਾਵਾਂਗੇ ਇਸ ਤਰ੍ਹਾਂ ਹੀ। ਤੇ ਇਹ ਵਾਲਾ ਹੈਗਾ ਜੀ। ਤੇ ਆਪਾਂ ਤੁਹਾਨੂੰ ਫੇਰ ਸਾਰੀ ਡਿਟੇਲ ਦਿੰਨੇ ਆ ਇਹ।
ਯਾ
ਹੂੰ।
ਯਾਰ, ਬਾਹਰ ਤਾਂ ਬਾਹਲੀ ਗਰਮੀ ਹੈ, ਅੰਦਰ ਤਾਂ ਪਤਾ ਹੀ ਨਹੀਂ ਲੱਗਦਾ। ਹਾਏ ਨਹੀਂ, ਅੱਗ ਹੀ ਡਿੱਗੀ ਜਾਂਦੀ ਹੈ। ਆਜੋ ਜੀ, ਆਪਾਂ ਭਿੰਡੀਆਂ ਕੱਟ ਕੇ ਅੱਜ ਆਪਾਂ ਬਣਾਵਾਂਗੇ ਭਿੰਡੀਆਂ ਸਬਜ਼ੀ। ਬਹੁਤ ਗਰਮੀ ਹੈ ਜੀ, ਕੋਈ ਹਾਲ ਨਹੀਂ, ਕਿੱਦਾਂ ਗਰਮੀ ਹੈ, ਕਿਹੜਾ ਕਰਨਾ, ਬਾਹਲੀ ਗਰਮੀ ਹੈ ਯਾਰ ਇੱਥੇ ਤਾਂ। ਮੰਗਲ ਜੀ, ਗਰਮੀ ਤੋਂ ਜਾਨਵਰਾਂ ਤੇ ਇਕੱਲੇ ਇਨਸਾਨ ਨਹੀਂ ਦੁਖੀ, ਬੱਚਾ ਬੱਚਾ ਹੀ ਦੁਖੀ ਹੈ ਗਰਮੀ ਤੋਂ ਤਾਂ, ਹਨਾ? ਜਾਨਵਰ ਵਾਲੇ ਦੁਖੀ ਹੈ ਜਿਹੜੇ ਅਵਾਰਾ ਪਸ਼ੂ ਆ ਵਿਚਾਰੇ। ਆ ਸਾਰਾ ਕੁਛ ਨਾ ਚੱਕ ਕੇ ਅੰਦਰ ਰੱਖਿਓ ਤੇ ਮੈਂ ਦਸ ਕੁ ਮਿੰਟ ਇੱਥੇ ਬਹਿਨੀ ਹਾਂ ਤੇ ਮੈਨੂੰ ਪਾਣੀ ਦਾ ਗਲਾਸ ਲਿਆ ਦਿਓ। ਮੈਂ ਤਾਂ ਲਸਣ ਵੀ ਬਰੀਕ ਬਰੀਕ ਕੱਟ ਲਈ ਯਾਰ, ਮੈਨੂੰ ਲੱਗਦਾ ਭਿੰਡੀਆਂ ਬਾਹਲੀਆਂ ਹੋਣਗੀਆਂ। ਹੈਂ ਹੈਂ ਸਰ, ਭਿੰਡੀਆਂ ਬਹੁਤ ਹੋਣਗੀਆਂ ਕਿ ਬਾਹਲੀਆਂ ਆਣ ਜੇ ਆਣ ਸੇ ਹੋਏ?
ਹੂੰ। ਬਹੁਤ ਹੋਣਗੀਆਂ ਯਾਰ, ਖਾ ਹੀ ਲਵਾਂਗੇ ਆਪਾਂ ਤਾਂ।
ਮੈਂ ਕਿਹਾ ਚੱਲ ਆਪਾਂ ਉਹ ਵੇਖ ਲਾਂਗੇ ਤੜਕੇ, ਫਿਰ ਨਾ ਧਰਾਂਗੇ ਕਾਸੇ ਵੀ ਟੰਗ ਲਈ ਜੂਗਾ। ਚਲੋ ਠੀਕ ਆ ਫਿਰ, ਕੰਮ ਹੋ ਗਿਆ। ਆਥਣ ਦੀ ਸਬਜ਼ੀ ਕੱਟ ਲਈ ਆ, ਕੱਪੜੇ ਧੋ ਲਏ ਆ ਤੇ ਰੁਕ ਜਾਓ, ਤੇ ਬਾਕੀ ਗਰਮੀ ਬਹੁਤ ਆ। ਹਾਂਜੀ, ਕੀ ਹਾਲ ਚਾਲ ਆ ਜੀ? ਠੀਕ ਆ ਸਾਰੇ ਵਧੀਆ। ਤੇ ਅੱਜ ਹੋ ਗਿਆ ਜੀ ਮੰਗਲਵਾਰ। ਤੇ ਚਲਾ ਕੇ ਸਿਰ ਵਾਹ ਚਾਹ ਪੈਂਦਾ ਤੇ ਬਾਹਰ ਹੀ ਬੈਠੀ ਆ ਤੇ ਬੱਦਲ ਫੇਰ ਚੜਿਆ ਆਉਂਦਾ, ਹਨੇਰੀ ਮੀਂਹ ਤੇ ਮਸਾਂ ਹੀ ਰੇਤਾ ਕੱਢਿਆ ਹੀ ਅੰਦਰੋਂ। ਬਹੁਤ ਔਖੀ ਹੋ ਜਾਂਦੀ ਸਫਾਈ ਕਰਨੀ, ਕੋਈ ਹਾਲ ਨਹੀਂ ਰਹਿੰਦਾ। ਤੇ ਹਲੇ ਇੱਧਰ ਸਾਰੇ ਹੁਣ ਵੀ ਮੌਸਮ ਬਹੁਤ ਖਰਾਬ ਹੋ ਰਿਹਾ ਜੀ। ਪੋਚਾ ਲਾ ਕੇ ਹਟੇ ਸੀ ਆਪਾਂ ਤੇ ਬਾਕੀ ਵਧੀਆ ਜੀ, ਠੀਕ ਠਾਕ ਹਨਾ। ਤੇ ਆਪਣਾ ਬਲੋਕ ਪਿਆ ਸੀ ਕੱਲ੍ਹ ਵਾਲਾ ਹੀ ਤੇ ਉਹਨੂੰ ਉਹਦਾ ਐਂਡ ਨਹੀਂ ਸੀ ਕਰਿਆ, ਤੇ ਚਲੋ ਮੈਂ ਕਿਹਾ ਫਿਰ ਹੁਣ ਨਾਲੇ ਤੁਹਾਨੂੰ ਮੌਸਮ ਬਾਰੇ ਦੱਸ ਦਿੰਦੇ ਹਾਂ। ਕੰਮ ਹੋ ਗਿਆ ਸਵੇਰ ਤੇ। ਲਾਈਟ ਉੱਡ ਗਈ ਸੀ ਰਾਤ ਗਿਆਰਾਂ ਵਜੇ ਤੇ ਹੁਣ ਆਈ ਹੈ ਜੀ ਅੱਠ ਵਜੇ ਲਾਈਟ, ਸਾਢੇ ਅੱਠ ਵਜੇ। ਕੰਮ ਬਸ ਹੋ ਗਿਆ, ਕੱਪੜੇ ਨਹੀਂ ਧੋਤੇ, ਬਾਕੀ ਵਧੀਆ। ਤੇ ਚਲੋ ਫਿਰ ਹਨਾ, ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਬਲੋਗ ਨਾਲ। ਮੇਰਾ ਹਾਲੇ ਕੱਲ੍ਹ ਵਾਲਾ ਸੂਟ ਵਿਚਾਲੇ ਹੀ ਪਿਆ, ਉਹਨੂੰ ਮੈਂ ਕਰਦੀ ਸੈੱਟ।
ਤੇ ਗਰਮੀ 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 ਤੇ ਬਹੁਤ ਜ਼ਿਆਦਾ ਗੱਡੀਆਂ ਨੂੰ ਅੱਗ ਉੱਗ ਲੱਗ ਰਹੀ ਹੈ, ਮੋਬਾਇਲ 'ਤੇ ਦਿਖਾਈ ਜਾਂਦਾ। ਕਾਫੀ ਵੀ ਜਿਹੜਾ ਸਮਾਂ ਭਿਆਨਕ ਹੋ ਰਿਹਾ ਜੀ। ਤੇ ਭੈਣ ਭਰਾਵਾਂ ਨੂੰ ਆਪਾਂ ਹੱਥ ਬੰਨ੍ਹ ਕੇ ਅਪੀਲ ਕਰਦੇ ਹਾਂ, ਪਲੀਜ਼ ਜੇ ਨਹੀਂ ਸਰਦਾ ਤਾਂ ਬਾਹਰ ਨਿਕਲੋ ਤੇ ਜੀ ਤੁਸੀਂ ਚੁੱਪ ਕਰਕੇ ਬਸ ਚਾਰ ਦਿਨ ਗਰਮੀ ਦੇ ਅੰਦਰ ਬਹਿ ਕੇ ਕੱਟ ਲਓ। ਜੀਣਾ ਜਹਾਨ ਆ ਜੀ, ਤੰਦਰੁਸਤੀ ਹੈ ਤਾਂ ਸਭ ਕੁਛ ਹੀ ਕਰ ਸਕਦੇ ਹਾਂ ਆਪਾਂ, ਹੈ ਨਾ। ਅਤੇ ਚੰਗਾ ਟਾਈਮ ਟਾਈਮ ਦੀ ਵੇਟ ਕਰੋ, ਗਰਮੀ ਤਾਂ ਟਲ ਹੀ ਜਾਣੀ ਹੈ। ਸੁੱਖ ਸ਼ਾਂਤੀ ਹੈ ਜੇ ਆਪਾਂ ਸਭ ਠੀਕ ਠਾਕ ਆ, ਬੱਚਿਆਂ ਨਾਲ ਆ ਤਾਂ ਸਭ ਕੁਛ ਹੋ ਸਕਦਾ ਜੀ, ਹੈ ਨਾ। ਚਲੋ ਫਿਰ ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਵੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜਿਹੜੇ ਭੈਣ ਭਰਾ ਨਵੇਂ ਜੁੜਦੇ ਆ ਜੀ, ਘੰਟੀ ਵਾਲਾ ਬਟਨ ਦੱਬ ਲਿਆ ਕਰੋ ਤਾਂ ਕਿ ਤੁਹਾਡੇ ਤੱਕ ਸਾਰੀਆਂ ਵੀਡੀਓ ਜਲਦੀ ਆ ਸਕਣ। ਤੇ ਮਿਲਦੇ ਹਾਂ ਫਿਰ ਤੁਹਾਨੂੰ ਕੱਲ੍ਹ। ਚਲੋ ਠੀਕ ਹੈ ਜੀ ਫਿਰ, ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ।